ਅੱਜ ਸਾਗਰ ਦੀ ਵਹੁਟੀ ਦੀ ਗੱਲ ਹੋਵੇ, ਭੱਜੇ ਆਉਣਗੇ, ਨੀਟੂ ਸ਼ਟਰਾਂ ਵਾਲੇ ਦੀ ਗੱਲ ਹੋਵੇ, ਭੱਜੇ ਆਉਣਗੇ। ਕੀ ਸਾਡੀ ਅਣਖ ਗੈਰਤ ਮਰ ਗਈ ਹੈ? ਕੀ ਸਾਡੀ ਜ਼ਮੀਰ ਮਰ ਗਈ ਹੈ?
ਪੁਰਜਾ ਪੁਰਜਾ ਕੱਟ ਵਾਲਾ, ਕਬੂ ਨਾ ਛਾਦੇ ਖੇਤ।
ਬੋਲੇ ਸਤਿ ਸ੍ਰੀ ਅਕਾਲ। ਜਿਹੜੀਆਂ ਵੀ ਕਿਸੇ ਵੀ ਸਦੀ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਹੁੰਦੀਆਂ, ਸ਼ਹੀਦੀਆਂ ਹੁੰਦੀਆਂ, ਆਉਣ ਵਾਲੀ ਪੀੜ੍ਹੀ ਲਈ ਰਾਹ ਦਸੇਰਾ ਬਣਦੀਆਂ।
ਮੇਰੇ ਤਿੰਨ ਪੁੱਤਰਾਂ ਵਿੱਚੋਂ ਇੱਕ ਪੁੱਤਰ ਆ ਜੋ ਦੇਸ਼ ਕੌਮ ਲਈ ਆਪਣੀ ਜਾਨ ਕੁਰਬਾਨ ਕਰ ਗਏ ਆ, ਜਿਨ੍ਹਾਂ ਦਾ ਨਾਮ ਸਦਾ ਹੀ ਅਮਰ ਰਹੇਗਾ।
ਸ਼ਹੀਦ ਬੇਅੰਤ ਸਿੰਘ ਧਰਮੀ ਫੌਜੀ ਦੀ ਬਰਸੀ 41 ਸਾਲਾਂ ਬਾਅਦ ਵੀ ਉਸੇ ਤਰ੍ਹਾਂ ਜ਼ੋਰ ਸ਼ੋਰ ਨਾਲ ਮਨਾਈ ਜਾ ਰਹੀ।
Punjabi halat ਤੇ ਪਹਿਰੇਦਾਰ ਟੀਵੀ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜ੍ਹੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਕੋਟ ਸੁੱਖੀਆ ਵਿੱਚ।
ਅੱਜ ਅਸੀਂ ਕੌਮ ਲਈ ਸ਼ਹੀਦ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ, ਸ਼ਹੀਦ ਭਾਈ ਬੇਅੰਤ ਸਿੰਘ ਧਰਮੀ ਫੌਜੀ, ਜਿਨ੍ਹਾਂ ਨੇ ਜੂਨ 1984 'ਚ ਬੈਰਕਾਂ ਛੱਡੀਆਂ, ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ 41 ਸਾਲ ਹੋ ਗਏ ਆ। ਪੰਜਾਬ ਦੀ 41 ਸਾਲਾਂ ਦੀ ਪੀੜ ਤੇ 75 ਸਾਲਾਂ ਦਾ ਸੰਘਰਸ਼, ਕੋਈ ਵੀ ਜੰਗ ਸਿੱਖ ਪੰਥ ਲਈ, ਸਿੱਖ ਕੌਮ ਲਈ ਨਵੀਂ ਨਹੀਂ।
ਉਹ ਮਾਤਾ, ਧੰਨ ਉਹ ਮਾਤਾ ਜਸਮੇਲ ਕੌਰ, ਜਿਨ੍ਹਾਂ ਨੇ ਇਸ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੂੰ ਜਨਮ ਦਿੱਤਾ ਔਰ ਫਖਰ ਮਹਿਸੂਸ ਕੀਤਾ ਕਿ ਮੇਰੇ ਤਿੰਨ ਪੁੱਤਰਾਂ ਵਿੱਚੋਂ ਇੱਕ ਪੁੱਤਰ ਆ ਜੋ ਦੇਸ਼ ਕੌਮ ਲਈ ਆਪਣੀ ਜਾਨ ਕੁਰਬਾਨ ਕਰ ਗਏ ਆ, ਜਿਨ੍ਹਾਂ ਦਾ ਨਾਮ ਸਦਾ ਹੀ ਅਮਰ ਰਹੇਗਾ। ਹਾਂਜੀ, ਕੀ ਕਹਿਣਾ ਮਾਤਾ ਜੀ, ਅੱਜ 41 ਸਾਲ ਹੋ ਗਏ ਤੁਹਾਡੇ ਬੇਟੇ ਨੂੰ ਸਿੱਖ ਕੌਮ ਦੇ ਲਈ ਉਹਨਾਂ ਨੇ ਖਾਤਰ ਕੁਰਬਾਨੀ ਕੀਤੀ, ਧਰਮ ਦੀ ਖਾਤਰ ਕੁਰਬਾਨੀ ਕੀਤੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਮਹਿਸੂਸ ਵੀ ਜਿਹੜਾ ਮਹਾਰਾਜ ਨੇ ਕਰਤਾ ਕਰਤਾ, ਮਹਿਸੂਸ ਕਰਕੇ ਕੀ ਕਰ ਲਾਂਗੇ। ਸ਼ਹੀਦੀ ਉਹ ਪਾਈ ਉਹਨੇ ਆਪਦੇ ਤੇ ਦੁਨੀਆ ਦੀ ਖਾਤਰ ਬਹੁਤ ਚੰਗਾ ਕੰਮ ਕੀਤਾ। ਹੁਣ ਆਪਾਂ ਬਾਹਲਾ ਕਰੀ ਚੱਲਾਂਗੇ ਤੇ ਠੀਕ ਆ, ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮਾਤਾ ਜੀ ਜਸਮੇਲ ਕੌਰ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਦੀ ਲੀਹ ਤੇ ਚੱਲਦਿਆਂ ਹੋਇਆਂ ਇਹ ਫਖਰ ਮਹਿਸੂਸ ਕੀਤਾ ਕਿ ਜੋ ਪਰਮਾਤਮਾ ਨੇ ਕਰਤਾ, ਜੋ ਪਰਮਾਤਮਾ ਦਾ ਭਾਣਾ ਸਾਨੂੰ ਮਨਜ਼ੂਰ ਆ। ਔਰ ਇਸ ਟਾਈਮ ਸਾਡੇ ਦਰਮਿਆਨ ਮੌਜੂਦ ਨੇ ਧਰਮੀ ਫੌਜੀ ਭਾਈ ਸਾਹਿਬ, ਜਿਹੜੇ ਕਿ ਉਸ ਵੀਰ ਦੇ ਨਾਲ ਸੀਗੇ ਉਸ ਟਾਈਮ ਜਦੋਂ ਸ਼ਹੀਦ ਹੋਏ, ਇਕੱਠੇ ਰਾਮਗੜ੍ਹ ਕੈਂਟ ਚੋਂ ਇਹਨਾਂ ਨੇ ਕੂਚ ਕੀਤਾ ਕਿ ਅਸੀਂ ਦਰਬਾਰ ਸਾਹਿਬ ਦਾ ਹਮਲਾ ਲੈਣਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਸਾਡੇ ਨਾਲ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬਲਦੇਵ ਸਿੰਘ ਧਰਮੀ ਫੌਜੀ ਬੋਲਦਾ। ਜਦੋਂ ਇਹ ਬੱਚਾ ਸਾਡੇ ਨਾਲ ਸੀਗਾ, ਉਦੋਂ ਹੀ ਸ਼ਹੀਦ ਕੀਤਾ ਗਿਆ ਹੈ। ਉੱਧਰ ਸਾਨੂੰ ਮੁਕਾਬਲਾ ਹੋਇਆ 2-3 ਘੰਟੇ ਸਾਡਾ ਰਾਜਾ ਸਿੰਘ ਸ਼ਹੀਦ 'ਚ, ਉੱਥੋਂ ਇਹ ਸ਼ਹੀਦ ਹੋ ਗਿਆ, ਉਦੋਂ ਸਾਈਡ ਤੇ ਹੋ ਗਿਆ, ਤੋਂ ਉਸ ਸਾਈਡ ਹੋ ਗਿਆ।
ਸਾਡੇ ਦੇ ਨਾਲ ਦਰਮਿਆਨ ਮੌਜੂਦ ਹੈ ਭਾਈ ਜਸਵੀਰ ਸਿੰਘ ਜੀ, ਧਰਮੀ ਫੌਜੀ, ਜਿਨ੍ਹਾਂ ਨੇ ਉਸ ਟਾਈਮ ਸਿੱਖ ਕੌਮ ਦੀ ਖਾਤਰ ਬਗਾਵਤ ਕੀਤੀ, ਤੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਵੀਰ ਦੀ ਬਰਸੀ ਤੇ ਆਏ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ।
ਸਾਨੂੰ ਕੌਮ ਨੇ ਕਿਸੇ ਨੇ ਪੁੱਛਿਆ ਨਹੀਂ, ਪਰ ਗੁਰਜੱਜ ਨੇ ਐਰਕੀ ਪਹਿਲੀ ਵਾਰ ਧਰਮੀ ਫੌਜੀਆਂ ਦਾ ਨਾਂ ਲਿਆ, ਸਾਨੂੰ ਫਖਰ ਮਹਿਸੂਸ ਹੋਇਆ।
ਇਹ ਉਹ ਧਰਮੀ ਫੌਜੀ ਨੇ ਜਿਨ੍ਹਾਂ ਨੇ ਕੋਈ ਵੱਟ ਬੰਨੇ ਜਾਂ ਆਪਣੀ ਜ਼ਮੀਨ ਜਾਇਦਾਦ ਲਈ ਜਾਂ ਕਿਸੇ ਹੋਰ ਕਿੜ ਕੱਢਣ ਲਈ ਨਹੀਂ ਬੈਰਕਾਂ ਛੱਡੀਆਂ ਸੀ। ਉਹਨਾਂ ਨੇ ਆਪਣੇ ਪਾਵਨ ਗੁਰਧਾਮਾਂ ਦੀ ਬੇਅਦਬੀ ਦੇ ਵਿਰੋਧ ਵਿੱਚ, ਬਈ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ, ਸਾਡੇ ਪਾਵਨ ਗੁਰਧਾਮਾਂ ਦੀ ਬੇਅਦਬੀ ਹੋਈ, ਉਹਨਾਂ ਨੇ ਉਦੋਂ ਬੈਰਕਾਂ ਛੱਡੀਆਂ ਤੇ ਉਹਨਾਂ ਦੇ ਆਪਣੀ ਔਲਾਦ ਦਾ ਨਹੀਂ ਫਿਕਰ, ਆਪਣੇ ਪਰਿਵਾਰ ਦਾ ਨਹੀਂ ਫਿਕਰ, ਆਪਣੇ ਭਵਿੱਖ ਦਾ ਨਹੀਂ ਫਿਕਰ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਸਾਨੂੰ ਇਸ ਗੱਲ ਤੇ ਬਹੁਤ ਮਾਣ ਹੈ, ਜਿੱਥੇ ਮਾਤਾ ਜੀ ਨੂੰ ਆਪਦੇ ਪੁੱਤ ਦੀ ਸ਼ਹੀਦੀ ਤੇ ਮਾਣ ਹੈ, ਉੱਥੇ ਸਾਡੇ ਨਗਰ ਨੂੰ ਵੀ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਸਾਡੇ ਪਿੰਡ ਦੇ ਭਾਈ ਬੇਅੰਤ ਸਿੰਘ ਨੇ, ਜੋ ਕਿ ਸਮੇਂ ਦੀ ਹਕੂਮਤ ਨੇ, ਇੰਦਰਾ ਗਾਂਧੀ ਦੀ ਸਰਕਾਰ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਤੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਿੱਖਾਂ ਦੀ ਪੱਗ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ, ਸਿੱਖਾਂ ਦੀ ਅਣਖ ਨੂੰ ਵੰਗਾਰਿਆ ਤੇ ਉਸ ਸਮੇਂ ਭਾਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਭਾਈ ਬੇਅੰਤ ਸਿੰਘ ਵਰਗੇ ਸ਼ਹੀਦਾਂ ਨੇ ਸ਼ਹੀਦੀ ਦੇ ਕੇ ਉਹ ਜਿਹੜੀ ਸਿੱਖ ਕੌਮ ਦੀ ਪੱਗ ਸੀ, ਉਹ ਥੱਲੇ ਨਹੀਂ ਡਿੱਗਣ ਦਿੱਤੀ।
ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਭਗਤੋ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਭਗਤੋ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ।
ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੇ ਰੋਸ ਵਜੋਂ ਆਪਣੀਆਂ ਬੈਰਕਾਂ ਛੱਡਣ ਵਾਲੇ ਸਿੱਖ ਧਰਮੀ ਫੌਜੀ ਸ਼ਹੀਦ ਭਾਈ ਬੇਅੰਤ ਸਿੰਘ ਪੁੱਤਰ ਸਰਦਾਰ ਗੁਰਦੇਵ ਸਿੰਘ ਦੇਸੇ ਪਾਤਸ਼ਾਹ ਦੀ।
ਬਾਬਰ ਦੀ ਕੈਦ ਤੋਂ ਸ਼ੁਰੂ ਹੋਇਆ ਸੰਘਰਸ਼, ਤੱਤੀ ਤਵੀ ਤੋਂ ਚਾਂਦਨੀ ਚੌਕ ਦਿੱਲੀ, ਦਿੱਲੀ ਦੇ ਰਾਹ ਸ੍ਰੀ ਅਨੰਦਪੁਰ ਸਾਹਿਬ, ਸਰਹੰਦ, ਚਮਕੌਰ,
ਤੇ ਖੁਦਰਾਣੇ ਦੀ ਢਾਬ ਤੋਂ ਫਿਰ।
ਜਸਵੀਰ ਸਿੰਘ ਖਾਲਸਾ ਜੀ ਤੇ ਬਲਦੇਵ ਸਿੰਘ ਔਲਖ, ਇਹ ਵੀਰ ਹੁਣ ਸ਼ਹੀਦ ਬੇਅੰਤ ਸਿੰਘ ਧਰਮੀ ਫੌਜੀ ਦੇ ਘਰੇ ਜਦੋਂ ਉੱਥੇ ਨਤਮਸਤਕ ਹੋਏ ਉਹਨਾਂ ਦੀ ਯਾਦਗਾਰ ਤੇ, ਤਾਂ ਇਹ ਭਾਵੁਕ ਹੋ ਗਏ, ਇਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ।
ਇਹ ਸ਼ਹੀਦ ਹੈ, ਇਹ ਧਰਮੀ ਫੌਜੀ ਹੈ, ਇਹ ਆਪਣੇ ਲਈ ਸਨਮਾਨਯੋਗ ਹੈ, ਕੌਮ ਲਈ ਸਨਮਾਨਯੋਗ ਹੈ, ਕੌਮ ਇਹਨਾਂ ਨੂੰ ਧਰਮੀ ਫੌਜੀ ਮੰਨਦੀ ਹੈ, ਆਪਾਂ ਇਹਨਾਂ ਨੂੰ ਸ਼ਹੀਦ ਮੰਨਦੇ।
ਸਤਿ ਸ੍ਰੀ ਅਕਾਲ। ਸੋਹਣਿਆ ਸੱਜਾ ਬੋਲੇ ਸੋ ਨਿਹਾਲ। ਵੀ ਸ਼ਹੀਦ ਪਰਿਵਾਰ ਤੋਂ ਵੀ ਪਹੁੰਚੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਨਿਹਾਲ। ਭਾਈ ਗੁਰਜੰਟ ਸਿੰਘ ਜੀ। ਸਤਿ ਸ੍ਰੀ ਅਕਾਲ। ਸੋ ਨਿਹਾਲ। ਧਰਮੀ ਫੌਜੀ ਵੀਰਾਂ ਦਾ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਵੀ ਸ਼ਹੀਦ ਪਰਿਵਾਰ ਤੋਂ ਵੀ ਪਹੁੰਚੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਨਿਹਾਲ। ਭਾਈ ਗੁਰਜੰਟ ਸਿੰਘ ਜੀ। ਸਤਿ ਸ੍ਰੀ ਅਕਾਲ। ਸੋ ਨਿਹਾਲ। ਧਰਮੀ ਫੌਜੀ ਵੀਰਾਂ ਦਾ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।